ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਕਹਿੰਦੇ ਪਿੰਡ 'ਚ ਕੁਰਸੀਆਂ ਵੇਚਣ ਵਾਲਾ ਆ ਗਿਆ। ਮਸਲਾ ਕੁਰਸੀ ਦਾ ਹੀ ਹੈ ਨਾ। ਕੁਰਸੀਆਂ ਵੇਚਣ ਵਾਲਾ ਆ ਗਿਆ ਤੇ ਉਹ ਰੌਲਾ ਪਾਵੇ ਚਾਰ ਸੌ ਦੀ ਕੁਰਸੀ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਤੇ ਕਹਿੰਦੇ ਜਦੋਂ ਸੌਦਾ ਪਟਿਆ ਤਾਂ ਡੇਢ ਸੌ, ਦੋ ਸੌ 'ਚ ਨਿਪਟ ਗਿਆ। ਇਹ ਸੋਸ਼ਲ ਮੀਡੀਆ ਤੇ ਇੱਕ ਬੜਾ ਤੰਜ ਚੱਲ ਰਿਹਾ ਅੱਜ ਕੱਲ, ਚਾਰ ਸੌ ਪਾਰ ਦਾ ਨਾਰਾ ਤੇ, ਪਰ ਸੱਟਾ ਬਾਜ਼ਾਰ ਕਹਿੰਦਾ ਬਾਈ ਥੱਲੇ ਨੂੰ ਜਾ ਰਿਹਾ ਸਾਰਾ ਕੁਝ, ਵੋਟਰਾਂ ਦੇ ਹੱਥ ਹੈ ਸਾਰਾ ਕੁਝ। ਅੱਜ ਦੂਜੇ ਗੇੜ ਦੀਆਂ ਵੋਟਾਂ ਪੋਲ ਹੋ ਗਈਆਂ। ਦੂਜੇ ਗੇੜ ਦੇ ਵਿੱਚ ਤੇਰਾਂ ਸੂਬਿਆਂ ਦੀਆਂ ਅਠਾਸੀ ਸੀਟਾਂ ਦੇ ਉੱਤੇ ਬਾਰਾਂ ਸੌ ਦੋ ਉਮੀਦਵਾਰਾਂ ਦਾ ਭਵਿੱਖ ਹੈ VOTING ਮਸ਼ੀਨਾਂ 'ਚ ਕੈਦ ਹੋ ਗਿਆ, ਜਿਨ੍ਹਾਂ 'ਚ ਰਾਹੁਲ ਗਾਂਧੀ ਵੀ ਹੈ, ਹੇਮਾ ਮਾਲਿਨੀ ਵੀ ਹੈ, ਹੈ ਓਮ ਬਿਰਲਾ ਵੀ ਨੇ, ਹੈ ਨਾ, ਕਿੰਨੇ ਹੀ, ਅਰੁਣ ਗੋਇਲ ਵੀ ਹੈ, ਵੱਡੇ ਲੀਡਰ ਸ਼ਸ਼ੀ ਥਰੂਰ ਵੀ ਹੈ। ਸੋ ਦੂਜਾ ਗੇੜ ਵੀ ਨਿਬੜ ਗਿਆ, ਹੁਣ ਤੀਜੇ ਗੇੜ ਦੀ ਚਰਚਾਵਾਂ ਚੱਲ ਪੈਣੀਆਂ। ਪਰ ਸੱਟਾ ਬਾਜ਼ਾਰ ਕਹਿ ਰਿਹਾ ਕਿ ਜਿਹੜੀ ਪਾਰਟੀ ਚਾਰ ਸੌ ਪਾਰ ਦਾ ਨਾਅਰਾ ਦੇ ਰਹੀ ਹੈ, ਉਹ ਤਾਂ ਤਿੰਨ ਸੌ ਦੇ ਗੇੜ 'ਚ ਵੀ ਫਸ ਰਹੀ ਹੈ। ਜੀ ਹਾਂ, ਚੋਣਾਂ ਦਾ ਐਲਾਨ ਹੁੰਦਾ, ਚੋਣ ਐਲਾਨ ਤੋਂ ਬਾਅਦ ਇੱਕ ਸੱਟਾ ਬਾਜ਼ਾਰ ਦੇ ਵਿੱਚ ਦਾਅ ਲੱਗਦੇ ਨੇ ਸੀਟਾਂ ਦੇ ਉੱਤੇ, ਪਾਰਟੀਆਂ ਦੇ ਉੱਤੇ, ਸੀਟ ਵਾਈਜ਼ ਵੀ, ਸੂਬਾ ਵਾਈਜ਼ ਵੀ ਤੇ ਪਾਰਟੀ ਵਾਈਜ਼ ਵੀ। ਸੱਟਾ ਬਾਜ਼ਾਰ ਬਹੁਤ ਸਰਗਰਮ ਮੰਨਿਆ ਜਾਂਦਾ, ਖਾਸ ਕਰਕੇ ਪਾਰਟੀਆਂ ਜਦੋਂ ਚੋਣ ਮੈਦਾਨ 'ਚ ਨਿੱਤਰਦੀਆਂ ਨੇ, ਅੱਜ ਕੱਲ੍ਹ ਏਜੰਸੀਆਂ ਹਾਇਰ ਕਰਦੀਆਂ ਨੇ ਤੇ ਏਜੰਸੀਆਂ ਆਪਣੇ ਪੱਧਰ ਤੇ ਸਰਵੇ ਕਰਦੀਆਂ ਨੇ। ਫਿਰ ਤੈਅ ਹੁੰਦਾ ਹੈ ਉਮੀਦਵਾਰ ਕਿਹਨੂੰ ਦੇਣੇ, ਕੀ ਕਰਨਾ। ਪਾਰਟੀਆਂ ਬਾਹਰੋਂ ਵੀ ਤੇ ਅੰਦਰੋਂ ਵੀ, ਜੇ ਸਰਕਾਰ 'ਚ ਨੇ ਕੋਈ ਧਿਰ ਤਾਂ ਸਰਕਾਰੀ ਏਜੰਸੀਆਂ ਦੀ ਵਰਤੋਂ ਵੀ ਕਰ ਲੈਂਦੀਆਂ ਨੇ। ਪਰ ਸੱਟਾ ਬਾਜ਼ਾਰ ਦਾ ਅੰਦਾਜ਼ਾ ਕਹਿੰਦੇ ਚਾਹੇ ਖੇਡ ਜਗਤ ਹੋਵੇ, ਖਾਸ ਕਰ ਕ੍ਰਿਕਟ, ਤੇ ਚਾਹੇ ਰਾਜਨੀਤਿਕ ਖੇਤਰ ਦਾ ਖੇਡ ਮੈਦਾਨ ਹੋਵੇ, ਕਹਿੰਦੇ ਬੜਾ ਸਟੀਕ ਹੁੰਦਾ। ਕਾਰਨ ਉੱਥੇ ਉਹਨਾਂ ਦੀ ਕਮਾਈ ਦਾ ਮੁੱਦਾ ਨਾਲ ਜੁੜਿਆ ਹੁੰਦਾ, ਉਹਨਾਂ ਦੀ ਆਰਥਿਕਤਾ ਦਾ ਮੁੱਦਾ ਨਾਲ ਜੁੜਿਆ, ਇਸ ਲਈ ਕਹਿੰਦੇ ਬੜੀ ਸੰਜੀਦਗੀ ਨਾਲ ਕੰਮ ਕਰਦੇ ਆ। ਤੇ ਉਹ ਸੱਟਾ ਬਾਜ਼ਾਰ ਦਮ ਭਰ ਰਿਹਾ ਕਿ ਭਾਜਪਾ ਦੀਆਂ ਸੀਟਾਂ ਲਗਾਤਾਰ ਘਟ ਰਹੀਆਂ ਜੀ। ਹੁਣ ਇਹ ਫੈਸਲਾ ਤਾਂ ਚਾਰ ਜੂਨ ਨੂੰ ਪਤਾ ਲੱਗੂਗਾ ਕਿਹਦੀਆਂ ਵੱਧਦੀਆਂ, ਕਿਹਦੀਆਂ ਘਟਦੀਆਂ। ਭਾਜਪਾ ਦੀ ਲੀਡਰਸ਼ਿਪ ਦਾਅਵਾ ਕਰ ਰਹੀ ਹੈ ਅਸੀਂ ਚਾਰ ਸੌ ਪਲੱਸ ਜਾ ਰਹੇ ਹਾਂ, ਹੈਂ ਵਿਰੋਧੀ ਧਿਰ ਐਨਡੀਏ ਕਹਿ ਰਹੀ ਹੈ ਅਸੀਂ ਜਿੱਤ ਰਹੇ ਹਾਂ, ਤੇ ਪਰ ਫੈਸਲਾ ਵੋਟਰਾਂ ਦੇ ਹੱਥ ਹੈ। ਪਰ ਸੱਟੇ ਬਾਜ਼ਾਰ ਦੀ ਰਿਪੋਰਟ ਕੀ ਕਹਿੰਦੀ ਹੈ? ਉਹ ਕਹਿੰਦੀ ਜਦੋਂ ਚੋਣਾਂ ਦਾ ਐਲਾਨ ਹੋਇਆ ਤੇ ਉਸ ਤੋਂ ਬਾਅਦ ਪਹਿਲੇ ਗੇੜ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਤੱਕ, ਪਹਿਲੇ ਗੇੜ ਦੀਆਂ ਵੋਟਾਂ ਪਈਆਂ ਉੱਨੀ ਅਪ੍ਰੈਲ ਨੂੰ, ਵੋਟਾਂ ਦਾ ਐਲਾਨ ਹੁੰਦਾ ਮਾਰਚ ਦੇ ਅਖੀਰ 'ਚ, ਉਸ ਦਿਨ ਤੋਂ ਲੈ ਕੇ, ਵੋਟ ਦੇ ਐਲਾਨ ਤੋਂ ਲੈ ਕੇ ਪਹਿਲੇ ਗੇੜ ਦੀਆਂ ਵੋਟਾਂ ਤੱਕ ਸੱਟਾ ਬਾਜ਼ਾਰ 'ਚ ਭਾਜਪਾ ਦਾ ਭਾਅ ਚੱਲ ਰਿਹਾ ਸੀਗਾ ਤਿੰਨ ਸੌ ਅਠੱਤੀ ਸੀਟਾਂ। ਕਹਿੰਦੇ ਜੀ ਤਿੰਨ ਸੌ ਅਠੱਤੀ ਕੁ ਸੀਟਾਂ ਆ ਰਹੀਆਂ ਨੇ ਭਾਜਪਾ ਦੀਆਂ, ਇਹ ਸੱਟਾ ਬਾਜ਼ਾਰ ਕਹਿ ਰਿਹਾ। ਹੁਣ ਪਹਿਲੇ ਗੇੜ ਦੀਆਂ ਵੋਟਾਂ ਪੈ ਲਈਆਂ ਉੱਨੀ ਅਪ੍ਰੈਲ ਨੂੰ, ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਜਦੋਂ ਛੱਬੀ ਅਪ੍ਰੈਲ ਨੂੰ ਦੂਜੇ ਗੇੜ ਦੀਆਂ ਵੋਟਾਂ ਪੋਲ ਹੋਈਆਂ ਨੇ। ਉੱਨੀ ਅਪ੍ਰੈਲ ਤੋਂ ਲੈ ਕੇ ਪੱਚੀ ਅਪ੍ਰੈਲ ਤੱਕ ਦੇ ਹਵਾਲੇ ਨਾਲ ਪਹਿਲੇ ਗੇੜ ਦੀਆਂ ਵੋਟਾਂ ਪੈਣ ਤੋਂ ਬਾਅਦ ਦੂਏ ਗੇੜ ਦੀਆਂ ਵੋਟਾਂ ਪੈਣ ਤੋਂ ਪਹਿਲਾਂ ਕਹਿੰਦੇ ਜੀ ਭਾਜਪਾ ਦਾ ਗ੍ਰਾਫ ਤਿੰਨ ਸੌ ਅਠੱਤੀ ਤੋਂ ਘਟ ਕੇ ਤਿੰਨ ਸੌ ਤਿੰਨ ਤੇ ਆ ਗਿਆ, ਇਹ ਸੱਟਾ ਬਾਜ਼ਾਰ ਕਹਿੰਦਾ।
ਕਹਿੰਦੇ ਜੀ ਤਿੰਨ ਸੌ ਤਿੰਨ ਤੱਕ ਆ ਗਿਆ। ਹਵਾਲਾ ਕੀ ਹੈ ਕਿ ਉਹ ਉਹਨਾਂ ਨੇ ਇਹ ਕਿੱਦਾਂ ਸੀਟ ਸ਼ੇਅਰਿੰਗ ਘਟਾਈ ਵਧਾਈ? ਉਹ ਕਹਿੰਦੇ ਕਿ ਜਦੋਂ ਵੋਟ ਪਰਸੈਂਟ ਘੱਟ ਹੋਈ ਤੇ ਭਾਜਪਾ ਦੇ ਅੰਦਰ ਇੱਕ ਉਥਲ-ਪੁਥਲ ਮਚੀ, ਕਿਉਂਕਿ ਭਾਜਪਾ ਨੇ ਅੱਧੀ ਰਾਤ ਨੂੰ ਇੱਕ ਮੀਟਿੰਗ ਸੱਦ ਲਈ ਸੀ। ਉਸ ਅੱਧੀ ਰਾਤ ਦੀ ਮੀਟਿੰਗ ਦੇ ਵਿੱਚ ਪੰਨਾ ਪ੍ਰਧਾਨ ਤੱਕ ਠਾਲ ਲਏ ਸੀ ਕਿ ਭਾਈ ਕਰੋ ਕੁਛ, ਇਹ ਤਾਂ ਵੋਟ ਪਰਸੈਂਟ ਘਟ ਰਹੀ ਆ, ਘੱਟ ਦਾ ਮਤਲਬ ਆਪਾਂ ਲਈ ਖਤਰਾ, ਕਿਉਂਕਿ ਕਹਿੰਦੇ ਕਿ ਵਿਰੋਧੀ ਪਾਰਟੀਆਂ ਦਾ ਅਜਿਹਾ ਮਾਹੌਲ ਨਹੀਂ ਬਣਾ ਸਕੀਆਂ ਹਾਂ ਕਿ ਵੋਟਰ ਉਹਨਾਂ ਲਈ ਵੋਟ ਪਾਉਣ ਨਿਕਲਦਾ, ਤੇ ਇਹਦਾ ਮਤਲਬ ਵੋਟਰ ਸਾਡੇ ਨਾਲ ਨਾਰਾਜ਼ ਹੈ, ਸਾਡਾ ਨਿਰਾਸ਼ ਹੈ। ਜੇ ਉਹ ਘਰੋਂ ਨਿਕਲ ਆਵੇ, ਫਿਰ ਕਾਊਂਟਰ ਤੱਕ ਜੇ ਆ ਜਾਵੇ, ਬੂਥ ਤੱਕ ਜੇਕਰ ਆ ਜਾਵੇ, ਪੋਲਿੰਗ ਬੂਥ ਤੱਕ, ਫਿਰ ਸਾਨੂੰ ਪਾ ਸਕਦਾ। ਸੋ ਇਸ ਲਈ ਕਹਿੰਦੇ ਲਾਓ ਜ਼ੋਰ। ਹੁਣ ਪਹਿਲਾਂ ਪਹਿਲਾ ਗੇੜ ਭੁਗਤਣ ਤੋਂ ਪਹਿਲਾਂ ਤਿੰਨ ਸੌ ਅਠੱਤੀ ਸੀ, ਪਹਿਲਾ ਗੇੜ ਭੁਗਤਣ ਤੋਂ ਬਾਅਦ, ਕਿਉਂਕਿ ਪਿਛਲੀ ਵਾਰ ਪਹਿਲੇ ਗੇੜ 'ਚ ਜਿਹੜੀਆਂ ਇੱਕ ਸੌ ਦੋ ਸੀਟਾਂ ਦੇ ਵੋਟਾਂ ਪੋਲ ਹੋਈਆਂ ਨੇ ਹੈ, ਉਹ ਇੱਕ ਸੌ ਦੋ ਸੀਟਾਂ ਦੇ ਹਵਾਲੇ ਨਾਲ ਸੱਤਰ ਪਰਸੈਂਟ ਤੱਕ VOTING ਸੀ। ਇਸ ਵਾਰ ਉਹ VOTING ਤਰੇਹਠ ਫੀਸਦੀ ਤੱਕ ਰਹਿ ਰਹੀ ਆ। ਇੱਥੋਂ ਹੀ ਫਰਕ ਮਹਿਸੂਸ ਹੁੰਦਾ। ਬਿਹਾਰ 'ਚ ਤਾਂ ਸੰਤਾਲੀ ਅਠਤਾਲੀ ਤੇ ਫਸ ਗਈ, ਪੰਜਾਹ ਪਰਸੈਂਟ ਵੀ ਨਹੀਂ ਗਈ। ਸੋ ਜਿੱਥੇ ਭਾਜਪਾ ਆਪਣਾ ਗੜ੍ਹ ਮੰਨਦੀ ਸੀ। ਸੋ ਇਹ ਇਸ ਲਈ ਕਹਿੰਦੇ ਕਿ ਇਸ ਲਈ ਇਹ ਤਿੰਨ ਸੌ ਅਠੱਤੀ ਤੋਂ ਘਟ ਕੇ ਤਿੰਨ ਸੌ ਤਿੰਨ ਤੇ ਆਈਆਂ। ਤੇ ਹੁਣ ਦੂਜਾ ਗੇੜ ਸਵੇਰ ਤੱਕ ਸਪਸ਼ਟ ਹੋਏਗਾ, ਕਿਉਂਕਿ ਪੂਰੀ ਸਹੀ ਰੂਪ 'ਚ ਅੰਕੜੇ ਫਿਰ ਆਉਂਦੇ ਨੇ। ਜੇ ਇਹ ਵੀ ਘਟਦਾ ਹੈ ਪਿਛਲੀਆਂ ਪਿਛਲੀ ਵਾਰ ਦੇ ਮੁਕਾਬਲੇ ਔਸਤਨ, ਤਾਂ ਫਿਰ ਇਹ ਤੋਂ ਵੀ ਭਾਜਪਾ ਦਾ ਫਿਕਰ ਹੋਰ ਵਧਣਾ, ਜਦੋਂ ਕਿ ਅੱਜ ਵਾਲੇ ਦੂਜੇ ਗੇੜ ਤੋਂ ਬਾਅਦ ਪੰਜ ਗੇੜ ਅਜੇ ਪਏ ਨੇ, ਤੇ ਉਹਨਾਂ ਪੰਜ ਗੇੜਾਂ 'ਚ ਜੇਕਰ ਖਾਸ ਕਰ ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਮੱਧ ਪ੍ਰਦੇਸ਼, ਮਹਾਰਾਸ਼ਟਰ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਵੋਟ ਫੀਸਦੀ ਵੱਧ ਹੈ, ਤਾਂ ਭਾਜਪਾ ਨੂੰ ਲੱਗਦਾ ਕਿ ਸਾਡੀਆਂ ਸੀਟਾਂ ਅਪ ਵੀ ਹੋ ਸਕਦੀਆਂ ਨੇ। ਸੋ ਇਹ ਆਖਰੀ ਨਹੀਂ ਹੈ ਜਨਾਬ, ਅਜੇ ਪਹਿਲੇ ਗੇੜ ਤੋਂ ਤੱਕ ਹੀ ਮਤਲਬ ਇਹ ਸਰਵੇ ਆਇਆ ਸੱਟਾ ਬਾਜ਼ਾਰ ਦਾ। ਉਹ ਤੋਂ ਬਾਅਦ ਪੜਾਅ ਦਰ ਪੜਾਅ ਜਦੋਂ ਆਉਂਦਾ ਰਹੂਗਾ, ਫਿਰ ਆਪਾਂ ਉਸ ਵੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਝਟਕੇ ਲੱਗ ਰਹੇ ਆ ਭਾਜਪਾ ਨੂੰ। ਚਲੋ, ਜੇਕਰ ਝਟਕਿਆਂ ਦੀ ਗੱਲ ਹੈ ਤਾਂ ਕੀ ਪੰਜਾਬ 'ਚ ਦੋ ਉਮੀਦਵਾਰਾਂ ਨੂੰ ਵੀ ਝਟਕੇ ਲੱਗ ਸਕਦੇ? ਕੀ ਰਾਜਨੀਤਿਕ ਪਾਰਟੀਆਂ ਆਪਣੇ ਉਮੀਦਵਾਰ ਬਦਲ ਸਕਦੀਆਂ? ਮੈਂ ਗੱਲ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਤੋਂ ਹੀ ਕਰਾਂ। ਕਹਿੰਦੇ ਖਡੂਰ ਸਾਹਿਬ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਟਿਕਟ ਵਾਪਸ ਵੀ ਲੈ ਸਕਦੀ ਹੈ ਆਮ ਆਦਮੀ ਪਾਰਟੀ। ਕਹਿੰਦੇ ਪਾਰਟੀ ਦੇ ਅੰਦਰ ਦੋਹਰਾ ਮੰਥਨ ਚੱਲ ਰਿਹਾ, ਦੋਹਰੀ ਰਾਏ ਚੱਲ ਰਹੀ ਹੈ। ਇੱਕ ਧਿਰ ਕਹਿੰਦੀ ਜਦੋਂ ਜੰਗ ਚੋਧਰੇ ਹੋਈਏ ਤਾਂ ਕਹਿੰਦੇ ਕਿ ਰਥ ਦੇ ਘੋੜੇ ਨਹੀਂ ਬਦਲੀਦੇ, ਕਿ ਹੁਣ ਜਦੋਂ ਉਤਾਰਤਾ ਉਮੀਦਵਾਰ, ਹੁਣ ਨਾ ਪਿੱਛੇ ਹਟੋ, ਉਹਨੂੰ ਲੜਨ ਦਿਓ। ਇੱਕ ਧਿਰ ਕਹਿੰਦੀ ਕਿ ਨਾ, ਜੇ ਘੋੜਾ ਕਮਜ਼ੋਰ ਪੈ ਜਾਵੇ ਤਾਂ ਨਾਲਦਿਆਂ ਨੂੰ ਵੀ ਨਹੀਂ ਭੱਜਣ ਦਿੰਦਾ, ਇਸ ਲਈ ਜੇ ਘੋੜਾ ਬਦਲਣਾ ਪੈ ਜਾਵੇ ਤਾਂ ਬਦਲ ਲਓ, ਨਹੀਂ ਖੋਲ ਦੋ ਰੱਸੀ। ਭਾਵ ਖਡੂਰ ਸਾਹਿਬ ਹਲਕੇ 'ਚ ਪੰਜਾਬ ਕੈਬਨਿਟ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨੇ ਕਹਿੰਦੇ ਕਿ ਸੁਨਿਆਰਾ ਭਾਈਚਾਰਾ ਤੇ ਰਾਮਗੜੀਆ ਭਾਈਚਾਰਾ, ਉਹਨਾਂ ਬਾਰੇ ਜਦੋਂ ਉਹਨਾਂ ਦੀ ਜੀਭ ਫਿਸਲੀ ਜਾਂ ਇੱਕ ਲੀਡਰ ਨੂੰ ਤੰਜ ਕਰਨ ਦੇ ਚੱਕਰ 'ਚ ਹਵਾਲਾ ਇਹਨਾਂ ਭਾਈਚਾਰਿਆਂ ਦਾ ਦੇ ਕੇ ਉਹ ਚੁਲਝ ਗਏ, ਤੇ ਉਹ ਤੋਂ ਬਾਅਦ ਉਸ ਭਾਈਚਾਰੇ ਨੇ, ਰਾਮਗੜੀਆ ਭਾਈਚਾਰਾ ਤਾਂ ਘਰ ਦੇ ਬਾਹਰ ਤੱਕ ਆ ਗਿਆ ਸੀ, ਕਹਿੰਦਾ ਲੈ ਫਿਰ ਗੁੱਲੀਆਂ ਘੜਦੇ ਹਾਂ ਅਸੀਂ ਇੱਥੇ ਬੈਠ ਕੇ, ਹੁਣ ਹੁਣ ਇਹੀ ਘੜਾਂਗੇ। ਤੇ ਉੱਧਰ ਸੁਨਿਆਰਾ ਭਾਈਚਾਰਾ ਨਾਲ ਆ ਗਿਆ ਕਿ ਇਹ ਤਾਂ ਗਲਤ ਹੈ ਜੀ, ਧੱਕਾ। ਚੰਡੀਗੜ੍ਹ ਤੱਕ ਪ੍ਰਦਰਸ਼ਨ ਹੋਏ। ਸੋ ਉਹ ਇੱਧਰ ਸ਼ਿਕਾਇਤ ਵੀ ਚਲੀ ਗਈ ਚੋਣ ਕਮਿਸ਼ਨ ਕੋਲ। ਹੁਣ ਇਹ ਸਾਰੇ ਵਰਤਾਰੇ ਦੇ ਵਿੱਚ ਆਮ ਆਦਮੀ ਪਾਰਟੀ ਇਸ ਦੁਵਿਧਾ 'ਚ ਹੈ ਕਿ ਕੀ ਹੁਣ ਉਮੀਦਵਾਰ ਬਦਲ ਦਈਏ, ਤੇ ਦੂਸਰੇ ਪਾਸੇ ਉਹ ਇਸ ਪਹਿਲੂ ਤੇ ਵੀ ਹੈ ਕਿ ਜੇ ਉਮੀਦਵਾਰ ਨਹੀਂ ਬਦਲਦੇ ਕਿਤੇ ਇਹ ਨਾ ਹੋਵੇ ਕਿ ਇਹ ਰੋਸ ਖਡੂਰ ਸਾਹਿਬ ਹਲਕੇ ਤੋਂ ਨਿਕਲ ਕੇ ਪੂਰੇ ਪੰਜਾਬ 'ਚ ਫੈਲ ਜਾਵੇ, ਪੂਰੇ ਪੰਜਾਬ 'ਚ ਰਾਮਗੜੀਆ ਭਾਈਚਾਰਾ ਆਮ ਆਦਮੀ ਪਾਰਟੀ ਦੇ ਖਿਲਾਫ ਉੱਠ ਖੜਾ ਹੋਵੇ, ਸੁਨਿਆਰਾ ਭਾਈਚਾਰਾ ਉਹਦੇ ਨਾਲ ਵਪਾਰੀ ਵਰਗ ਜੁੜਿਆ, ਸੋ ਇਸ ਲਈ ਕਹਿੰਦੇ ਕਿ ਇਹ ਨਾ ਹੋਵੇ। ਸੋ ਇਹਦੇ ਵਿੱਚੋਂ ਚਰਚਾ ਚੱਲੀ ਹੈ ਕਿ ਜੀ ਆਮ ਆਦਮੀ ਪਾਰਟੀ ਖਡੂਰ ਸਾਹਿਬ ਹਲਕੇ ਤੋਂ ਬਕਾਇਦਾ ਤੌਰ ਤੇ ਕਹਿੰਦੇ ਜੀ ਸੋਚ ਰਹੀ ਹੈ ਕਿ ਕਿਉਂ ਨਾ ਜੇਕਰ ਲਾਲਜੀਤ ਭੁੱਲਰ ਨੂੰ ਬਦਲਣਾ ਪਵੇ ਤਾਂ ਬਦਲ ਦਈਏ, ਉਹਦੀ ਥਾਂ ਤੇ ਕਹਿੰਦੇ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਲਿਆ ਸਕਦੇ ਆ। ਹੁਣ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਤੇ ਕਿਉਂ ਆ ਸਕਦੇ ਆ? ਕਿਉਂਕਿ ਭਾਈ ਅਫਸਰ ਸੀ, ਏਡੀਜੀਪੀ ਪੰਜਾਬ ਨੇ ਅਸਤੀਫਾ ਦਿੱਤਾ ਤੇ ਅਸਤੀਫਾ ਤੁਰੰਤ ਪ੍ਰਵਾਨ ਹੋ ਗਿਆ। ਬੀਆਰਐਸ ਲਈ ਅਪਲਾਈ ਕੀਤਾ, ਅਪਲਾਈ ਹੁੰਦਿਆਂ ਹੀ ਕਹਿੰਦੇ ਪ੍ਰਵਾਨ ਹੋ ਗਿਆ। ਇਸ ਗੱਲ ਨੇ ਸਵਾਲ ਖੜਾ ਕੀਤਾ ਕਿ ਇਹਦਾ ਮਤਲਬ ਸੱਤਾਧਾਰੀ ਧਿਰ ਦੀ ਸਹਿਮਤੀ ਚੋਂ ਆ ਰਿਹਾ ਅਸਤੀਫਾ। ਇਹ ਬੀਆਰਐਸ ਵੈਸੇ ਤਾਂ ਇਕੱਤੀ ਮਈ ਨੂੰ ਰਿਟਾਇਰ ਹੀ ਹੋਣਾ ਸੀ, ਪਰ ਇਕੱਤੀ ਮਈ ਨੂੰ ਰਿਟਾਇਰ ਹੋ ਕੇ ਚੋਣਾਂ 'ਚ ਨਹੀਂ ਨਾ ਨਿੱਤਰ ਸਕਦੇ ਸੀ। ਇਸ ਲਈ ਕੀ ਇਹ ਗੁਰਿੰਦਰ ਸਿੰਘ ਢਿੱਲੋਂ ਦਾ ਇੱਕ ਰੂਟੀਨ 'ਚ ਆਇਆ ਅਸਤੀਫਾ, ਬੀਆਰਐਸ ਰੂਟੀਨ 'ਚ ਲੈ ਲਈ, ਮਨ ਦੀ ਆਵਾਜ਼ ਸੁਣ ਕੇ ਲੈ ਲਈ ਜਾਂ ਪਾਰਟੀ ਦੇ ਆਸ਼ੀਰਵਾਦ ਨਾਲ ਲੈ ਲਈ? ਸੋ ਇਹ ਚਰਚਾਵਾਂ ਜ਼ੋਰ ਫੜਦੀਆਂ ਜਾ ਰਹੀਆਂ। ਚਲੋ ਖਡੂਰ ਸਾਹਿਬ ਹਲਕੇ ਤੋਂ ਤਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਚੋਣ ਲੜਨ ਦੀ ਵੀ ਚਰਚਾ ਕਾਫੀ ਵੱਧ ਗਈ ਆ, ਤੇ ਪਹਿਲਾਂ ਉਹਨਾਂ ਦੇ ਵਕੀਲ ਨੇ, ਫਿਰ ਉਹਨਾਂ ਦੇ ਮਾਪੇ ਚਾਚਾ ਤੇ ਬਾਪੂ ਮਿਲ ਕੇ ਆਏ ਨੇ। ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਜੇ ਸੰਗਤ ਜ਼ੋਰ ਪਾਊਗੀ ਤਾਂ ਮੈਂ ਇੱਕ ਹਫ਼ਤੇ 'ਚ ਪਰ ਫੈਸਲਾ ਲਵਾਂਗਾ। ਸੋ ਉਹ ਜੇਕਰ ਸਥਿਤੀ ਬਣਦੀ ਆ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਮੈਦਾਨ 'ਚ ਨਿੱਤਰਦੇ ਨੇ ਤਾਂ ਫਿਰ ਬਾਕੀ ਉਮੀਦਵਾਰਾਂ ਸਾਰਿਆਂ ਦੇ ਜੋੜ ਘਟਾ ਵਿਗੜ ਜਾਣੇ, ਫਿਰ ਲਾਈ ਜਾਣ ਹਿਸਾਬ ਕਿਤਾਬ। ਸੋ ਇਸ ਲਈ ਉਹ ਵੀ ਹਲਚਲ ਕਾਫੀ ਹੈ। ਇਸੇ ਤਰ੍ਹਾਂ ਬਠਿੰਡਾ ਹਲਕੇ ਦੇ ਵਿੱਚ ਵੀ ਕਹਿੰਦੇ ਜੀ ਬਲਕੌਰ ਸਿੰਘ ਹੋਰਾਂ ਦੀ ਇੱਛਾ ਦੇ ਮੂਹਰੇ ਇੱਕ ਉਮੀਦਵਾਰ ਦਾ ਮੈਦਾਨ ਚੋਂ ਹਟਣਾ ਤੈਅ ਹੋ ਗਿਆ। ਉਹ ਕੋਈ ਵੀ ਹੋ ਸਕਦਾ, ਦੋ ਉਮੀਦਵਾਰਾਂ ਚੋਂ ਇੱਕ ਉਮੀਦਵਾਰ ਕਹਿੰਦੇ ਪੱਕਾ ਹੋ ਸਕਦਾ ਜੇਕਰ ਬਲਕੌਰ ਸਿੰਘ ਮੈਦਾਨ 'ਚ ਨਿੱਤਰਦੇ ਨੇ। ਬਲਕੌਰ ਸਿੰਘ ਕਿਸੇ ਸਮੇਂ ਕਾਂਗਰਸ ਦੇ ਸੰਪਰਕ 'ਚ ਆ ਗਏ ਸੀ, ਕਿਹਾ ਜਾ ਰਿਹਾ ਰਾਜਾ ਵੜਿੰਗ ਉਹਨਾਂ ਨੂੰ ਟਿਕਟ ਦਿਵਾਉਣ ਜਾ ਰਹੇ ਸੀ, ਟਿਕਟ ਮਿਲਣ ਦੀ ਤਿਆਰੀ ਵੀ ਹੋ ਗਈ ਸੀ, ਪਰ ਉਧਰ ਅੰਮ੍ਰਿਤਾ ਵੜਿੰਗ ਅੜੇ ਸੀ ਤੇ ਉਧਰ ਰਾਜਾ ਵੜਿੰਗ ਬਲਕੌਰ ਹੋਰਾਂ ਦਾ ਪੱਖ ਪੂਰ ਰਹੇ ਸੀ। ਇਸ ਮਸਲੇ 'ਚ ਕਹਿੰਦੇ ਪਾਰਟੀ ਨੇ ਫੈਸਲਾ ਲਿਆ ਕਿ ਰਾਜਾ ਵੜਿੰਗ ਜੀ ਜੇ ਘਰ ਲਈ ਟਿਕਟ ਲੈ ਕੇ ਜਾਣੀ ਹੈ ਤਾਂ ਪ੍ਰਧਾਨਗੀ ਛੱਡ ਜਾਓ ਤੇ ਨਹੀਂ ਇਹ ਕਲੇਸ਼ ਨਾ ਵਧਾਓ। ਉਹਦੇ ਵਿੱਚੋਂ ਜੀਤਮਿੰਦਰ ਸਿੱਧੂ ਨੂੰ ਟਿਕਟ ਮਿਲ ਗਈ।
ਹੁਣ ਕਹਿੰਦੇ ਕਿ ਬਲਕੌਰ ਸਿੰਘ ਹੋਰਾਂ ਨੇ ਫੇਰ ਇੱਛਾ ਪ੍ਰਗਟਾਈ ਕਿ ਮੈਂ ਤਾਂ ਚੋਣ ਲੜਨੀ ਓ ਲੜਨੀ ਆ। ਉਹਨਾਂ ਦੇ ਘਰੇ ਇਕੱਠ ਹੋ ਰਹੇ ਨੇ, ਸਮਰਥਕ ਆ ਰਹੇ ਨੇ, ਪਰਿਵਾਰਕ ਰਿਸ਼ਤੇਦਾਰ, ਨੇੜਲੇ ਮਿੱਤਰ ਸੱਜਣ ਆ ਰਹੇ ਨੇ, ਹੈਂ ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਆ ਰਹੇ ਨੇ, ਤੇ ਉਹਨਾਂ ਦੇ ਵਿੱਚ ਕਾਂਗਰਸੀ ਲੀਡਰ ਵੀ ਘਰੇ ਬੈਠੇ ਨੇ ਜਿਹੜੇ ਕਹਿੰਦੇ ਨੇ ਲੜੋ ਬਲਕੌਰ ਸਿੰਘ ਜੀ ਚੋਣ। ਕੋਈ ਚੇਅਰਮੈਨ ਰਿਹਾ ਹੈ, ਕੋਈ ਚੇਅਰਮੈਨ ਹੈਗਾ, ਕੋਈ ਕੁਛ ਇਦਾਂ ਦੇ ਅਹੁਦੇਦਾਰ ਆ ਰਹੇ ਨੇ ਕਾਂਗਰਸ ਦੇ। ਤੇ ਇਹਦਾ ਮਤਲਬ ਕੀ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਜਾ ਰਹੇ ਨੇ ਬਲਕੌਰ ਸਿੰਘ ਬਠਿੰਡਾ ਤੋਂ? ਜੇ ਬਠਿੰਡਾ ਤੋਂ ਬਲਕੌਰ ਸਿੰਘ ਕਾਂਗਰਸ ਦੀ ਟਿਕਟ ਤੇ ਚੋਣ ਲੜਨਗੇ, ਇਹਦਾ ਮਤਲਬ ਜੀਤਮਿੰਦਰ ਸਿੱਧੂ ਦੀ ਟਿਕਟ ਕੱਟੀ ਜਾਊਗੀ, ਟਿਕਟ ਮਿਲਣ ਤੋਂ ਬਾਅਦ ਵੀ ਉਹਨਾਂ ਦੀ ਛੁੱਟੀ ਹੋ ਜਾਊਗੀ, ਉਮੀਦਵਾਰ ਬਦਲ ਦੂਗੀ ਪਾਰਟੀ। ਜੇ ਆਜ਼ਾਦ ਲੜਨ ਜਾ ਰਹੇ ਨੇ ਤਾਂ ਫਿਰ ਲੱਖਾ ਸਿਧਾਣਾ ਨੂੰ ਆਪਣੇ ਕਾਗਜ਼ ਵਾਪਸ ਲੈਣੇ ਪੈਣੇ, ਲੱਖਾ ਸਿਧਾਣਾ ਨੂੰ ਆਪਣੀ ਦਾਅਵੇਦਾਰੀ ਛੱਡਣੀ ਪੈਣੀ ਹੈ, ਕਿਉਂਕਿ ਲੱਖਾ ਸਿਧਾਣਾ ਹੋਰੀ ਕਹਿੰਦੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਖੜੇ ਨੇ। ਉਹ ਕਹਿੰਦੇ ਜੇ ਬਲਕੌਰ ਸਿੰਘ ਆਉਣਗੇ ਔਰ ਆਜ਼ਾਦ ਆਉਣਗੇ ਤਾਂ, ਕਿਉਂਕਿ ਜੇ ਕਿਸੇ ਪਾਰਟੀ ਨਾਲ ਜਾਂਦੇ ਨੇ ਫਿਰ ਸਿਮਰਨਜੀਤ ਮਾਨ ਹੋਰੀ ਸਮਰਥਨ ਨਹੀਂ ਕਰ ਸਕਦੇ, ਖਾਸ ਕਰ ਕਾਂਗਰਸ ਵਾਲੀ ਸਥਿਤੀ ਦਾ ਬਿਲਕੁਲ ਨਹੀਂ। ਸਿਮਰਨਜੀਤ ਮਾਨ ਹੋਰੀ ਲੱਖਾ ਸਿਧਾਣਾ ਨੂੰ ਸਮਰਥਨ ਦੇ ਚੁੱਕੇ ਨੇ, ਉਹਨੂੰ ਥਾਪੜਾ ਦੇ ਚੁੱਕੇ ਨੇ ਕਿ ਸਾਡੀ ਪਾਰਟੀ ਦਾ ਹੀ ਹੁਣ ਇਹ ਉਮੀਦਵਾਰ ਇੱਕ ਤਰ੍ਹਾਂ ਨਾਲ। ਤੇ ਸਿਮਰਨਜੀਤ ਮਾਨ ਹੋਰੀ ਪਿਛਲੀ ਵਾਰ ਜੇਕਰ ਸੰਗਰੂਰ ਲੋਕ ਸਭਾ ਹਲਕੇ ਤੋਂ ਜਿੱਤੇ ਸੀ ਤਾਂ ਉਹਨਾਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਦੀ ਉਹ ਘਟਨਾਕ੍ਰਮ ਤੋਂ ਬਾਅਦ ਮੇਰੇ ਹੱਕ 'ਚ ਇੱਕ ਲਹਿਰ ਵੀ ਬਣੀ ਹੈ। ਸੋ ਇਸ ਲਈ ਫਿਰ ਉਹ ਬਲਕੌਰ ਸਿੰਘ ਹੋਰਾਂ ਨੂੰ ਸਮਰਥਨ ਕਰਨਗੇ, ਤੇ ਉਹਨਾਂ ਨੂੰ ਸਮਰਥਨ ਕਰਨਗੇ ਤਾਂ ਲੱਖਾ ਸਿਧਾਣਾ ਨੂੰ ਪਿੱਛੇ ਹਟਣਾ ਪਏਗਾ। ਸੋ ਇਸ ਲਈ ਬਠਿੰਡਾ ਹਲਕੇ 'ਚ ਵੀ ਇਹ ਸਥਿਤੀ ਬਣਨ ਦੀ ਸੰਭਾਵਨਾ ਬਣ ਗਈ ਆ ਕਿ ਉੱਥੋਂ ਵੀ ਇੱਕ ਉਮੀਦਵਾਰ ਨੂੰ ਪਾਰਟੀ ਨੂੰ ਪਿੱਛੇ ਹਟਾਉਣਾ ਪੈਣਾ, ਚਾਹੇ ਸਿਮਰਨਜੀਤ ਮਾਨ ਲੱਖਾ ਸਿਧਾਣਾ ਨੂੰ ਹਟਾ ਲੈਣ, ਤੇ ਜੇ ਕਾਂਗਰਸ ਵੱਲੋਂ ਆਏ ਬਲਕੌਰ ਸਿੰਘ ਤਾਂ ਫਿਰ ਜੀਤਮਿੰਦਰ ਸਿੱਧੂ ਦਾ ਹਟਣਾ ਤੈਅ ਮੰਨਿਆ ਜਾ ਰਿਹਾ। ਇਹ ਵੀ ਚਰਚਾ ਚਰਚਾ ਤਾਂ ਮਲੂਕਾ ਹੋਰਾਂ ਦੀ ਵੀ ਆ ਉੱਥੇ ਖੂਬ ਕਿ ਭਾਈ ਮਲੂਕਾ ਤਾਂ ਬਸ ਗਏ ਭਾਜਪਾ 'ਚ, ਅੱਜ ਗਏ, ਪਾਰਟੀ ਗਤੀਵਿਧੀਆਂ ਤੋਂ ਬਾਹਰ ਨੇ, ਪਾਰਟੀਆਂ ਦੇ ਪ੍ਰੋਗਰਾਮਾਂ ਤੋਂ ਦੂਰ ਨੇ, ਘਰੇ ਚੁੱਪ ਕਰਕੇ ਬੈਠ ਗਏ, ਨਾ ਉੱਥੇ ਰਾਜਨੀਤਿਕ ਸਰਗਰਮੀਆਂ 'ਚ ਨਜ਼ਰ ਆਉਂਦੇ ਨੇ, ਨਾ ਮੈਨੀਫੈਸਟੋ ਕਮੇਟੀਆਂ ਦੀਆਂ ਮੀਟਿੰਗਾਂ 'ਚ ਆਉਂਦੇ ਨੇ। ਕਹਿੰਦੇ ਮੈਂ ਅਜੇ ਅਕਾਲੀ ਹਾਂ, ਮੀਡੀਆ ਸਵਾਲ ਕਰਦਾ ਤਾਂ ਕਹਿੰਦੇ ਮੈਂ ਅਕਾਲੀ ਹਾਂ, ਮੈਂ ਅੱਜ ਵੀ ਅਕਾਲੀ ਹਾਂ। ਜਦੋਂ ਇਹ ਪੁੱਛਦੇ ਕਿ ਕੱਲ੍ਹ ਨੂੰ ਭਾਜਪਾ ਜਾਓਗੇ, ਕਹਿੰਦੇ ਨੋ ਕਮੈਂਟ, ਕੋਈ ਟਿੱਪਣੀ ਨਹੀਂ। ਕਹਿੰਦੇ ਉਧਰ ਨੂੰਹ ਪੁੱਤ ਨੇ ਬਿਠਾ ਕੇ ਕਿਹਾ ਕਿ ਬਾਪੂ ਇੰਨੇ ਸਾਲਾਂ ਦੀ ਰਾਜਨੀਤੀ ਫਿਰ ਕਰਨੀ ਕੀ ਹੈ ਜੇ ਸਾਡੇ ਕੰਮ ਨਾ ਆਈ, ਅੱਜ ਸਾਨੂੰ ਲੋੜ ਹੈ। ਤੁਸੀਂ ਪਿੰਡ ਗਿਣਾਉਂਦੇ ਸੀ, ਤੁਸੀਂ ਸਰਪੰਚ ਗਿਣਾਉਂਦੇ ਸੀ, ਤੁਸੀਂ ਭਾਈਚਾਰਾ ਗਿਣਾਉਂਦੇ ਸੀ, ਕਿਆ ਸਾਰਾ ਮੈਂ ਸਾਰੀ ਜ਼ਿੰਦਗੀ ਇਹ ਲੋਕ ਕਮਾਏ ਨੇ, ਉਹ ਲੋਕ ਜੇਕਰ ਅੱਜ ਸਾਨੂੰ ਵੋਟਾਂ ਨਾ ਪਾਈਆਂ ਉਹਨਾਂ ਨੇ ਫਿਰ ਕੀ ਫਾਇਦਾ, ਇਸ ਲਈ ਬਾਪੂ ਤੁਰ ਪਏ ਸਾਡੇ ਨਾਲ। ਕਹਿੰਦੇ ਮਲੂਕਾ ਹੋਰਾਂ ਨੂੰ ਪਾਰਟੀ ਵੀ ਮਨਾ ਰਹੀ ਹੈ ਭਾਜਪਾ ਕਿ ਆਜੋ ਜੀ, ਤੇ ਉਧਰ ਨੂੰਹ ਪੁੱਤ ਦਾ ਵੀ ਦਬਾਅ ਬਣਦਾ ਜਾ ਰਿਹਾ, ਇਸ ਲਈ ਖੁੱਲ੍ਹ ਕੇ ਖੇਡਣ ਦੇ ਲਈ ਕਹਿੰਦੇ ਮਲੂਕਾ ਨੂੰ ਭਾਜਪਾ 'ਚ ਜਾਣਾ ਪੈ ਸਕਦਾ। ਇਹਦੇ ਨਾਲ ਵੀ ਬਠਿੰਡਾ ਸੀਟ ਤੇ ਹਲਚਲ ਬਣੀ ਹੋਈ ਹੈ। ਚਲੋ ਇਸ ਹਲਚਲ ਦੇ ਵਿਚਾਲੇ ਕਹਿੰਦੇ ਬਠਿੰਡਾ ਖੇਤਰ ਦੇ ਹਵਾਲੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਲੰਬੀ ਹਲਕਾ ਜਿੱਥੋਂ ਗੁਰਮੀਤ ਸਿੰਘ ਖੁੱਡੀਆਂ ਹੋਰੀ ਐਮ ਐਲ ਏ ਨੇ, ਤੇ ਉਹ ਲੰਬੀ ਹਲਕਾ ਬਠਿੰਡਾ ਲੋਕ ਸਭਾ ਸੀਟ ਦੇ ਅਧੀਨ ਹੀ ਆਉਂਦਾ, ਜਿੱਥੋਂ ਅੱਜ ਕੱਲ੍ਹ ਉਹ ਲੋਕ ਸਭਾ ਟਿਕਟ ਦੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਉਮੀਦਵਾਰ ਨੇ। ਤੇ ਗੁਰਮੀਤ ਖੁੱਡੀਆਂ ਖੇਤੀਬਾੜੀ ਮੰਤਰੀ ਨੇ।
ਗੁਰਮੀਤ ਖੁੱਡੀਆਂ ਹੋਰਾਂ ਦੇ ਵਿਧਾਨ ਸਭਾ ਤੇ ਲੋਕ ਸਭਾ ਹਲਕੇ ਦੇ ਅਧੀਨ ਆਉਂਦਾ ਤੇ ਪ੍ਰਕਾਸ਼ ਸਿੰਘ ਬਾਦਲ ਦਾ ਜੱਦੀ ਪਿੰਡ, ਪਿੰਡ ਬਾਦਲ, ਉਸ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ 'ਚ ਅਨਾਜ ਮੰਡੀ ਚੱਲ ਰਹੀ ਹੈ ਜੀ। ਹੁਣ ਤੁਸੀਂ ਕਹੋਗੇ ਫਿਰ ਕੀ ਹੋ ਗਿਆ? ਮੈਂ ਵੀ ਕਹਿੰਦਾ ਫਿਰ ਕੀ ਹੋ ਗਿਆ, ਪਰ ਖਬਰ ਸੁਣਿਓ। ਗੁਰਮੀਤ ਖੁੱਡੀਆਂ ਹੋਰਾਂ ਦਾ ਇਲਾਕਾ, ਬਾਦਲਾਂ ਦਾ ਪਿੰਡ ਹੈ, ਖੇਤੀਬਾੜੀ ਮੰਤਰੀ ਨੇ। ਬਾਦਲ ਪਿੰਡ ਦੇ ਸ਼ਮਸ਼ਾਨ ਘਾਟ 'ਚ ਪੰਜ ਤੋਂ ਛੇ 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 ਦਿਨਾਂ ਦੇ ਕਿਸਾਨ ਬੈਠੇ ਨੇ ਕਿ ਭਾਈ ਕਣਕ ਤਾਂ ਖਰੀਦ ਲਓ। ਬਿਲਕੁਲ ਕਣਕ ਦੀ ਆਮਦ ਬਹੁਤ ਤੇਜ਼ੀ ਨਾਲ ਮੰਡੀਆਂ 'ਚ ਆ ਰਹੀ ਹੈ, ਪਰ ਉਨੀ ਤੇਜ਼ੀ ਨਾਲ ਲਿਫਟਿੰਗ ਨਹੀਂ ਹੋ ਰਹੀ, ਖਰੀਦ ਨਹੀਂ ਹੋ ਰਹੀ, ਜਿਹਦੇ ਕਾਰਨ ਫੜ ਤੇ ਥਾਂ ਨਹੀਂ ਬਚਦੀ, ਢੇਰੀ ਕਿੱਥੇ ਲੱਗੇ, ਕਿਸਾਨ ਟਰੈਲੀ ਕਿੱਥੇ ਖਾਲੀ ਕਰਨ। ਤੇ ਕਹਿੰਦੇ ਆੜ੍ਹਤੀਆਂ ਨੇ ਕਿਹਾ ਕਿ ਯਾਰ ਲੰਬੀ ਪਿੰਡ ਦੇ ਵਿੱਚ ਆ ਨਾਲੇ ਮੰਡੀ ਦੇ ਨਾਲੇ ਸ਼ਮਸ਼ਾਨ ਘਾਟ ਆ, ਉੱਥੇ ਖਾਲੀ ਕਰ ਦਿਓ। ਇੱਕ ਟਰੈਲੀ ਸ਼ੁਰੂ ਹੋਈ, ਕਈਆਂ ਨੇ ਥਾਂ ਦੇਖ ਕੇ ਖਾਲੀ ਕਰਨੀ ਸ਼ੁਰੂ ਕਰਤੀ, ਉੱਥੇ ਢੇਰੀਆਂ ਲੱਗ ਗਈਆਂ। ਹੁਣ ਖੁਦਾ ਨਾ ਖਾਸਤਾ ਕੋਈ ਮੰਦਭਾਗੀ ਇਹੋ ਜਿਹੀ ਕਿਸੇ ਪਰਿਵਾਰ ਦਾ ਜੀ ਜਾਵੇ, ਕੁਝ ਜਾਵੇ ਤੇ ਉਹ ਸ਼ਮਸ਼ਾਨ ਘਾਟ 'ਚ ਉੱਧਰ ਦਾਹ ਸੰਸਕਾਰ ਲਈ ਆਵੇ ਤੇ ਉੱਧਰ ਬੋਲੀ ਲੱਗ ਰਹੀ ਹੋਵੇ। ਸੋ ਇਹ ਇਹ ਇਸ ਸਾਰੇ ਵਰਤਾਰੇ ਨੂੰ ਦੇਖਦਿਆਂ ਹੋਇਆਂ ਇਹ ਤੋਂ ਵੀ ਵੱਡਾ ਪਹਿਲੂ, ਪੰਜ ਤੋਂ ਛੇ ਛੇ ਦਿਨਾਂ ਤੋਂ ਕਿਸਾਨ ਕਹਿੰਦੇ ਅਸੀਂ ਸ਼ਮਸ਼ਾਨ ਘਾਟ 'ਚ ਰਾਤਾਂ ਕੱਟ ਰਹੇ ਹਾਂ, ਮੰਡੀਆਂ 'ਚ ਤਾਂ ਕੱਟਣੀਆਂ ਹੀ ਕੱਟਣੀਆਂ, ਪਰ ਸਵਾਲ ਇਹ ਹੈ ਕਿ ਜਿਹੜੇ ਕਹਿੰਦੇ ਸੀ ਚੌਵੀ ਘੰਟਿਆਂ 'ਚ ਖਰੀਦ ਹੋਊਗੀ, ਜੋ ਜਿਹੜੇ ਕਹਿੰਦੇ ਸੀ ਤੁਰੰਤ ਕਿਸਾਨ ਨੂੰ ਅਦਾਇਗੀ ਹੋਊਗੀ, ਕੋਈ ਮੰਡੀਆਂ 'ਚ ਰੁਲਣਾ ਨਹੀਂ ਪਊਗਾ, ਉਹ ਕਹਿੰਦੇ ਸ਼ਮਸ਼ਾਨ ਘਾਟ 'ਚ ਬੈਠਿਆਂ ਨੂੰ। ਆ ਪਿੰਡ ਕੋਟਲੀ ਹੈ ਜੀ ਉਸ ਖੇਤਰ ਦਾ, ਉਸ ਕੋਟਲੀ ਪਿੰਡ ਦੇ ਸੁਰਜੀਤ ਸਿੰਘ, ਗੁਰਜੰਟ ਸਿੰਘ, ਉਹ ਕਹਿੰਦੇ ਪੰਜ ਤੋਂ ਛੇ ਛੇ ਦਿਨਾਂ ਤੋਂ ਸ਼ਮਸ਼ਾਨ ਘਾਟ 'ਚ ਢੇਰੀਆਂ ਦੀ ਰਾਖੀ ਕਰ ਰਹੇ ਆ, ਨਾ ਕਣਕ ਦੀ ਖਰੀਦ ਹੋ ਰਹੀ ਆ, ਨਾ ਇੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ, ਨਾ ਨਹਾਉਣ ਧੋਣ ਪਖਾਨੇ ਦਾ ਪ੍ਰਬੰਧ ਆ, ਤੇ ਸੌਣ ਦਾ ਤਾਂ ਗੱਲੇ ਭੁੱਲ ਜਾਓ ਕਿ ਮੱਛਰ ਇੰਨੇ ਖਾਂਦੇ ਆ। ਸੋ ਇਹ ਖੇਤੀਬਾੜੀ ਮੰਤਰੀ ਸਾਹਿਬ ਤੇ ਤੁਹਾਡੀ ਸਰਕਾਰ ਭਾਈ ਘੱਟੋ ਘੱਟ ਠੀਕ ਹੈ, ਚੋਣਾਂ ਲੜਨੀਆਂ ਲੜੋ, ਰੋਡ ਸ਼ੋਅ ਕਰਨੇ ਆ ਕਰੋ, ਪ੍ਰਚਾਰ ਕਰਨਾ ਕਰੋ, ਪਰ ਆਹ ਵੀ ਜ਼ਿੰਮੇਵਾਰੀ ਹੈ, ਸਰਕਾਰ ਹੈ, ਮੰਤਰੀ ਹੋ, ਤੇ ਪੰਜਾਬ 'ਚ ਜੇਕਰ ਖਰੀਦ ਕੇਂਦਰਾਂ ਦਾ ਆਹ ਹਾਲ ਹੈ, ਮੰਡੀਕਰਨ ਦਾ ਆਹ ਹਾਲ ਹੈ, ਤਾਂ ਫਿਰ ਕਦੋਂ ਸੁਧਰੂਗਾ ਸਿਸਟਮ? ਤੁਸੀਂ ਤਾਂ ਬਦਲਾਅ ਵਾਲੇ ਸੀ, ਸੋ ਬਦਲੋ ਨਾ ਜਨਾਬ, ਗੌਰ ਕਰੋ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।